ਸਿੱਧੂ ਮੂਸੇਵਾਲਾ ਦੇ ਜਨਮ ਦਿਨ ਦੇ ਮੌਕੇ ਤੇ ਲੱਗੇ ਵਰਲਡ ਕੈਂਸਰ ਕੇਅਰ ਕੈਂਪ ਦੇ ਉੱਤੇ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਪਹੁੰਚੇ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਣਾ ਕਿਹਾ ਕਿ ਉਹ ਸਿੱਧੂ ਦੇ ਰਹਿੰਦੇ ਸੁਪਨਿਆਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਉਹਨਾਂ ਕਿਹਾ ਕਿ ਇਹ ਪਹਿਲ ਕਦਮੀ ਹੈ ਕਿ ਸਭ ਤੋਂ ਵੱਡਾ ਕੈਂਪ ਸਭ ਤੋਂ ਪਹਿਲਾ ਸਿੱਧੂ ਮੂਸੇਵਾਲੇ ਨੇ ਹੀ ਲਗਵਾਇਆ ਸੀ ਲਗਾਤਾਰ ਇਹ ਤੀਸਰਾ ਕੈਂਪ ਹੈ ਜਿਸ ਦੇ ਰਾਹੀਂ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਕੈਂਸਰ ਵਰਗੀ ਭਿਆਨਕ ਬਿਮਾਰੀ ਤੋਂ ਕਿਸ ਤਰੀਕੇ ਦੇ ਨਾਲ ਬਚਿਆ ਜਾ ਸਕਦਾ ਹੈ ਤੇਜ਼ ਦੀ ਲੱਛਣਾ ਨੂੰ ਕਿਵੇਂ ਪਛਾਣਿਆ ਜਾ ਸਕਦਾ ਹੈ ਇਸ ਸੰਬੰਧੀ ਅੱਜ ਜਾਗਰੂਕ ਕੈਂਪ ਲਗਾਇਆ ਗਿਆ। ਉੱਥੇ ਕੰਗਨਾਰ ਰਣੌਥ ਨੇ ਸਵਾਲ ਤੇ ਜਵਾਬ ਦਿੰਦੇ ਹੋਣਾ ਕਿ ਪੰਜਾਬੀਆਂ ਨੂੰ ਹਮੇਸ਼ਾ ਤੋਂ ਹੀ ਟਾਰਗੇਟ ਕੀਤਾ ਜਾ ਰਿਹਾ ਹੈ। ਜਿਸ ਦੀ ਭੇਟ ਮੇਰਾ ਪੁੱਤ ਸਿੱਧੂ ਮੂਸੇਵਾਲਾ ਵੀ ਛੜਿਆ ਕਿਉਂਕਿ ਉਸ ਨੂੰ ਵੀ ਸਿੱਖ ਤੌਰ ਦੇ ਉੱਤੇ ਦੇਖ ਕੇ ਉਸ ਦਾ ਕਤਲ ਕਰਵਾਇਆ ਗਿਆ। ਅੱਜ ਤੱਕ ਉਸ ਨੂੰ ਇਨਸਾਫ ਨਹੀਂ ਮਿਲਿਆ। ਉੱਥੇ ਉਹਨਾਂ ਇਹ ਵੀ ਕਿਹਾ ਕਿ ਅੱਗੇ ਅਸੀਂ ਕੇਕ ਵਾਲੀ ਰਸਮ ਬੰਦ ਕਰਕੇ ਉਸ ਦੀ ਥਾਂ ਤੇ ਲੋਕਾਂ ਨੂੰ ਅਪੀਲ ਕਰ ਰਿਹਾ ਕਿ ਕਿਸੇ ਲੋੜਵੰਦ ਦੀ ਮਦਦ ਕੀਤੀ ਜਾਵੇ ਜਿਸ ਦੇ ਨਾਲ ਨਾ ਤਾਂ ਕੋਈ ਕੇ ਖਰਾਬ ਹੋਵੇ ਤੇ ਨਾ ਹੀ ਕੋਈ ਗਰੀਬ ਭੁੱਖਾ ਸੋਵੇ ਬਿਊਰੋ ਰਿਪੋਰਟ ਦਾ 7 نیوز ਇੰਡੀਆ ਬਰਸ਼ੂਤੀ ਮਹਾਭਗਵਨ ਜਿੱਥੇ ਵੀ ਅੰਤਮ ਅਰਦਾਸ ਤੇ ਪਰਮਾਤਮਾ ਦੇ ਚਰਨਾਂ ਕੀਤੇ ਜਾਂਦੇ ਸਨ ਦੀ ਕੀਤੀ ਜਿਸ ਤੇ ਨਾਲ ਇਹ ਵੀ ਕਾਦੀ ਦਾ ਜਿਆਦਾ ਇਧਰੋਂ ਮੈਡਮ ਬੁਲਾਈ ਜਾਂਦੀ ਹੈ ਪਾਤਾ ਵਰਨ ਨੂੰ ਬਚਾਉਣਾ ਵੀ ਉਨਾ ਹੀ ਜ਼ਰੂਰੀ ਸੀ ਆਪਣੀਆਂ ਅਗਲੀਆਂ ਨਸਲਾਂ ਨੂੰ ਸੇਫ ਤਾਂ ਹੀ ਰੱਖ ਸਕਦੇ ਆ ਜਿਵੇਂ ਦੇਖ ਰਹੇ 47 48 ਦੀ ਕਿਤਾਬਾਂ ਚ ਜਾ ਰਿਹਾ ਹੈ ਤਾਂ ਜੇ ਅਸੀਂ ਵਾਤਾਵਰਨ ਬਚਾਵਾਂਗੇ ਵਾਤਾਵਰਨ ਬਚੂਗਾ ਪੌਦਿਆਂ ਦੇ ਨਾਲ ਤਾਂ ਪੌਦਿਆਂ ਦੇ ਇਸ ਅੱਜ ਦੇ ਲੰਗਰ ਦੇ ਵਿੱਚ ਸਰਦਾਰ ਹਰਬੀਾਲ ਸਿੰਘ ਫਰੈਸਟ ਸਟਾਫਰਮੇਂਟ ਦੇ ਲਈ ਇਹਨਾਂ ਨਾਲ ਗਏ ਨੇ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਇਹ ਅੱਗੇ ਪਿੱਛੇ ਵੀ ਅੱਜ ਦਾ ਜਨਮ ਦਿਨ ਹੈ ਜਨਮ ਤੋਂ ਇਲਾਵਾ ਵੀ ਬੂਟਿਆਂ ਦੀ ਸੇਵਾ ਹੈ ਜਿਹੜੀ ਉਹ ਕਰਦੇ ਰਹੇ ਨੇ ਪਰਮਾਤਮਾ ਨੂੰ ਤਰਜੋਰੀ ਦਾ ਬੜਾ ਬੜਾ ਜੋੜ ਕਰ ਰਹੇ ਅੱਜ ਵੀ ਦੇਖੋ ਨਾ ਪਾਵਰ ਬੈਂਕਾਂ ਵਾਲਾ ਬਹਿਣਾ ਨਾ ਇਹ ਕੀ ਕਹੋਂਗੇ ਜਿਹੜਾ ਕੰਮ ਆਮ ਸਮਾਜ ਸੇਵੀ ਕਰ ਰਿਹਾ ਲੱਗਦਾ ਨਹੀਂ ਸਰਕਾਰਾਂ ਨੂੰ ਕਰਨੀ ਚਾਹੀਦੀ ਜਿਵੇਂ ਮਾਲਵਾ ਬੈਲਟਾ ਦੇ ਵਿੱਚ ਕੈਂਸਰ ਲਗਾਤਾਰ ਵਧ ਰਿਹਾ ਹੋਰ ਬਿਮਾਰੀਆਂ ਦੇ ਚੱਕਰ ਸਿੱਕਣ ਤੋਂ ਇਲਾਵਾ ਇੱਕ ਦੂਜੇ ਦਾ ਕਰੈਕਟਰ ਸੈਸਨੇਸ਼ਨ ਕਰਨ ਤੋਂ ਇਲਾਵਾ ਹੋਰ ਕੀ ਕੰਮ ਹੀ ਨਹੀਂ ਰਿਹਾ ਇੱਕ ਦੂਜੇ ਨੂੰ ਮਾੜਾ ਕਹਿਣ ਦੇ ਨਾਲ ਤਾਂ ਕੰਮ ਨਹੀਂ ਹੋਣੇ ਜਿਹੜੀਆਂ ਸਾਡੀਆਂ ਸਮੱਸਿਆਵਾਂ ਨੇ ਸਾਰਾ ਜਿਹੜਾ ਵਾਟਰ ਲੈਵਲ ਹੈ ਅੱਧਾ ਪੰਜਾਬ ਸਾਡਾ ਡਾਰਕ ਚੌਂਕ ਦੇ ਵਿੱਚ ਆ ਚੁੱਕਿਆ ਜੁੱਤਲਾ ਤਾਂ ਮੈਨੂੰ ਲੱਗਦਾ ਵੀ ਆਉਣ ਵਾਲੇ 20 ਕਜਾਲਾਂ ਦਾ ਸਾਡਾ ਅਫਰੀਕਾ ਦੀ ਰਾਜਧਾਨੀ ਵਰਗਾ ਹਾਲ ਹੋ ਜਾਊਗਾ ਕਹਿੰਦੇ ਸੀ ਅਸੀਂ ਨਾਸਕੂਨ ਦਾ ਪ੍ਰਾਪਤਾ ਸਾਨੂੰ ਛੋਟੇ ਛੋਟੇ ਜਿਹੜੇ ਖੇਤਾਂ ਦੇ ਵਿੱਚ ਵੀ ਤੁਸੀਂ ਜਿਦਾਂ ਛੋਟੇ ਛੋਟੇ ਤਲਾਬ ਲਾਉਣੇ ਪੈਣਗੇ ਬਾਸ਼ਪਤ ਦੇ ਪਾਣੀ ਦੀ ਸੰਭਾਲ ਕਰਨੀ ਪਊਗੀ ਜਿਹਦੇ ਉਦੋਂ ਵੱਜੂ ਮੇਰੇ ਪਰਿਵਾਰ ਵੱਲੋਂ ਅਸੀਂ ਇਹ ਕੰਮ ਕਰੀਏ ਪਾਈਟ ਬੰਦ ਪਾਈਟ ਬੰਦ ਦੇ ਨੋਕਲੇ ਜਨਾ ਮਾਰਦੇ ਆਰਗੈਨਿਕ ਵਾਲੇ ਪਾਸੇ ਵੀ ਨੇ ਕੋਸ਼ਿਸ਼ ਕਰੇ ਪਰਮਾਤਮਾ ਉਤਮ ਦੇਵੇ ਦਾ ਆਪਾਂ ਉਹ ਲੋਕਾਂ ਦੇ ਲਈ ਵੀ ਰੋਡ ਮੋਡ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆਂ ਉਹ ਵੀ ਇਸ ਰਸਤੇ ਤੋਂ ਜਿੰਨਾ ਰੇ ਸਪਰੇ ਤੋਂ ਜਿਹੜੀ ਆਰਗੈਨਿਕਤਾ ਦੀ ਪਛਾਣ ਕਰਨੀ ਵੀ ਸਾਡੇ ਲਈ ਬਹੁਤ ਜ਼ਰੂਰੀ ਹੈ ਕਿ ਕੀ ਖਾਣਿਆ ਤੇ ਜਿਹੜੀ ਕੈਂਸਰ ਦੀ ਬਿਮਾਰੀ ਹੈ ਤੁਹਾਨੂੰ ਮੈਂ ਦੱਸਿਆ ਕਿ ਜਿਹਨੂੰ ਬੱਚੋਆਂ ਨੇ ਦਿੱਕਤ ਕੀ ਆਈ ਹੈ ਉਹ ਘਣ ਘਣ ਕਰਕੇ ਜਿਹੜੀ ਉਹਨੂੰ ਕੈਂਸਰ ਪਲਾਸਾ ਤਾਂ ਸਾਨੂੰ ਇਹ ਵੀ ਦੇਖਣਾ ਪਉਸੀ ਕੀ ਖਾਣਾ ਹੈ ਕੀ ਪੀਣਾ ਹੈ ਇਹ ਇਹ ਚੁਆਇਸ ਕਰਨੀ ਹੈ ਇਹ ਇਹ ਡਿਸਲੈਕਸ਼ਨ ਕਰਨੀ ਵੀ ਸਾਡੇ ਲੋਕੀ ਜਿਨ੍ਹਾਂ ਕਿ ہماری ਦਵਾਈ ਵੀ ਮੈਡੀਸਿਨ ਕੰਮ ਕਰਦੀ ਹੈ ਪਰ ਇਹ ਜੂਸ ਤੋਂ ਵੀ ਜ਼ਿਆਦਾ ਕਰਦੀ ਕੀ ਕਿਵੇਂ ਦੇਖ ਦੋ ਪੰਜਾਬੀਆਂ ਦੇ کردار ਨੂੰ ਸੀ ਬੜੀ ਕੀਤੀ ਜਾਂਦੀ ਪਹਿਲਾਂ ਸਿੱਧੂ ਤੇ ਬੜਾ ਇਲਜ਼ਾਮ ਲਗਾਏ ਗਏ ਸੀ ਅੱਤਵਾਦੀ ਹੋਰ ਹੁਣ ਪੰਜਾਬੀਆਂ ਨੂੰ ਕੰਗਣਾ ਰਣਾਉਤਾ ਬਿਆਨ ਆਇਆ ਹੈ ਪੱਖਵਾਦੀ ਨੇ ਅੱਤਵਾਦੀ ਇਹ ਕਿਵੇਂ ਦੇਖ ਦੋ ਇਹੋ ਜਿਹੀ ਬਿਆਨਬਾਜ਼ੀ ਨੂੰ ਸਿੱਖਾਂ ਨੂੰ ਕਿਉਂ ਟਾਰਗੇਟ ਕੀਤਾ ਕਿਵੇਂ ਦੇਖਣਾ ਮੈਂ ਤਾਂ ਇਹਦਾ ਸੰਤਾਪ ਹੀ ਭੋਗ ਰਹੇ ਹਾਂ ਮੇਰੇ ਪਰਿਵਾਰ ਦੇ ਨਾਂ ਤੇ ਇਹ ਚੀਜ਼ ਵਾਪਰੀ ਚੁੱਕੀ ਐ ਸਾਰੀ ਮੈਂ ਜਿਹੜੀ ਹੁਣ ਮੇਰੀ ਇੰਟਰਵਿਊ ਨੂੰ ਖੇਤ ਤੋਂ ਦੁਆਰਾ ਗੋਡੀ ਬਰਾੜ ਦੇ ਦੁਆਰਾ ਉਹਨੂੰ ਮੇਰਾ ਕੰਟਰ ਕੀਤਾ ਗਿਆ ਉਸ ਦਿਨ ਤੋਂ ਵੀ ਜਵਾਬ ਦਿੱਤਾ ਗਿਆ ਮੈਨੂੰ ਤਾਂ ਉਹ ਵੀ ਸਾਰੀਆਂ ਇਹਦੀ ਗੱਲਾਂ ਝਲਕਦੀ ਨੇ ਮੈਂ ਉਹੀ ਗੱਲਾਂ ਕਰੀਆਂ ਨੇ ਇਹਨੇ ਨੇ ਸੰਦੇ ਤਾਂ ਮੱਥੇ ਤੇ ਲਿਖਤਾ 바ਗੀ ਪੇਸ਼ਕਸ਼ ਸਾਡਾ کردار ਦੇਸ਼ ਭਗਤੀ ਰਿਹਾ ਹੋਵੇ ਮੈਂ ਸਾਊ ਦਾ ਫੌਜੀ ਰਿਹਾ ਹੋਵਾਂ ਉਹ ਗੱਲਾਂ ਤਾਂ ਨਾ ਲੰਮਾ ਜੀ ਹੁਣ ਮੈਂ ਕੱਲ ਵੀ ਪੱਤਰਕਾਰਾਂ ਨੂੰ ਤੁਹਾਡੇ ਪੇਸ਼ੇ ਦੇ ਜਿਹੜੇ ਕੁਝ ਬੰਦੇ ਨੇ ਮੈਂ ਉਹਨਾਂ ਨੂੰ ਕਿਹਾ ਮਰਿਆ ਭਾਈ ਪੱਤਰਕਾਰਤਾ ਤੁਹਾਡਾ ਪੇਸ਼ਾ ਹੈ ਜਮ ਜਮ ਕੇ ਕਰੋ ਸਾਨੂੰ ਕੋਈ ਤੁਹਾਡੇ ਪੱਤਰਕਾਰ ਤੋਂ ਪ੍ਰੋਬਲਮ ਨਹੀਂ ਪਰੰਤੂ ਜਦੋਂ ਤੁਸੀਂ ਪੇੜ ਚਲਦੇ ਹੋ ਨਾ ਉਦੋਂ ਕਿਤੇ ਨਾ ਕਿਤੇ ਜਾ ਕੇ ਸਾਨੂੰ ਦੁੱਖ ਮਹਿਸੂਸ ਹੁੰਦਾ ਹੈ ਕਿ ਤੁਹਾਡੀਆਂ ਮੈਂ 6-7 ਜਰਨਲਿਸਟਾਂ ਨੂੰ ਦੇਖ ਰਿਹਾ ਹਾਂ ਕਿ ਉਹ ਰਿਪੋਰਟੇ ਹੀ ਕੱਲੀ ਮੇਰੀ ਸਿੱਧੂ ਪਰਿਵਾਰਤੀ ਬਣਾ ਰਹੇ ਨੇ ਮੂਸੇਵਾਲ ਦਾ ਫੈਕਟਰ ਖਤਮ ਹੋ ਗਿਆ ਜੀ ਮੂਸੇਵਾਲ ਦਾ ਫੈਕਟਰ ਫਰਾਨਾ ਹੋ ਗਿਆ ਆ ਬਿਨਾ ਫੈਕਟਰ ਤੋਂ ਲੋਕ ਖੜੇ ਨੇ ਇਸ ਮੇਰ ਦਾ 10000ਾਂ ਕੇ ਸ਼ਾਮ ਤੱਕ ਘਰੇ ਆਊਗਾ ਉਹ ਬਿਨੂ ਉਹ ਬਿਨਾ ਫੈਕਟਰ ਤੋਂ ਹੀ ਆਈ ਜਾਂਦਾ ਹੈ ਕਿ ਬੜੇ ਲੋਕਾਂ ਦੇ ਚੰਨਾ ਬੜੇ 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 ਲੀਡਰ ਹੋਏ ਨੇ ਦੋ ਦੋ ਕੰਨਵਾਈ ਦੇ ਮੁਖਮੰਤਰੀ ਵੀ ਹੋਏ ਨੇ ਕਦੇ ਕਿਸੇ ਦੇ ਘਰੇ ਕੋਈ ਬੱਚਾ ਦੇਖਿਆ ਖੜਾ ਦੱਸੋ ਸਿੱਧੂ ਮੂਸੇਵਾਲੇ ਦਾ ਜਿਹੜਾ ਪਿਆਰ ਹੈ ਉਹਦਾ ਅਸਰ ਸਮਾਜ ਦੇ ਉੱਤੇ ਉਹਨੂੰ ਖਤਮ ਕਰਨ ਦੇ ਲਈ ਪੱਤਰਕਾਰ ਵੀ ਤਤਪਰ ਨਹੀਂ ਹੈ ਇਸ ਸਾਰਿਆਂ ਨੂੰ ਨਹੀਂ ਕਹਿੰਦਾ ਮਾਫ ਕਰਨਾ ਪਰ ਵਿੱਚ ਕੁਝ ਹੈਗੇ ਨੇ ਉਹਨਾਂ ਨੂੰ ਵਿਅਕਤੀਗਤ ਤੌਰ ਤੇ ਫੋਨ ਲਾ ਕੇ ਵੀ ਗੱਲ ਕਹੀਏ ਵੀ ਦੇਖੋ ਅਸੀਂ ਤਾਂ ਹਾਸ਼ੀਰ ਦੇ ਉੱਤੇ ਪਹਿਲੇ ਪਹੁੰਚੇ ਹਾਂ ਸਾਡਾ ਤੁਸੀਂ ਹੋਰ ਇਸ ਤੋਂ ਵੱਡਾ ਨੁਕਸਾਨ ਕਿਉਂ ਕਰਦੇ ਹੋ ਠੀਕ ਹੈ ਇੱਕ ਨੂੰ ਤੁਸੀਂ ਮਾਰ ਦਿੱਤਾ ਹੈ ਦੂਸਰੇ ਨੂੰ ਤੁਸੀਂ ਜਮਣ ਦਿੱਤੇ ਨੋਟਿਸ ਕੱਟ ਦਿੱਤੇ ਸਾਨੂੰ ਉਹਦਾ ਵੀ ਪਾਲਣਾ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਜਾ ਰਿਹਾ ਹੈ ਵੀ ਨਹੀਂ ਪਾਲਣਾ ਨਹੀਂ ਤਾਂ ਇਹ ਪੂਰੀ ਨਫਰਤ ਨਹੀਂ ਹੈ ਤਾਂ ਹੋਰ ਕੀ ਹੈ ਮੈਂ ਸੋਚ ਰਹਾ ਤਾਂ ਇਹ ਮੀਨ ਕਰਦਾ ਹਾਂ ਖਾਸ ਕਰਕੇ ਸੈਂਟਰ ਗਵਰਨਮੈਂਟ ਨੂੰ ਕਿ ਇੱਕ ਥੱਪੜ ਵੱਜਿਆਗਾ ਇਹਦੇ ਗਾਮਾ ਉਹਦੀ ਗੂੰਜ ਪੈ ਗਈ ਪੂਰੇ ਭਾਰਤ ਵਾਸਤੇ ਯਾਰ ਇੱਕ ਕੁੜੀ ਤਲਵਾਰ ਦੇ ਨਾਲ ਵੱਢਦੀ ਮਹਾਲੀ ਕਿਸੇ ਨੇ ਕੀਤਾ ਦਾ ਜ਼ਿਕਰ ਹੈ ਇੰਨੇ ਬੇਰਹਿਮੀ ਦੇ ਨਾਲ ਕੋਈ ਸੱਚੀ ਦਾ ਖਤਰਾ ਕਰਤਾ ਯਾਰ ਕੋਈ ਕਤਲਜੀ ਦਾ ਕੋਈ ਸਜੇ ਨਹੀਂ ਰਹੀ ਪੰਜਾਬ ਦੇ ਵਿੱਚ ਕੋਈ ਡਾਰੀ ਨਹੀਂ ਹੈਗਾ ਕਤਲ ਕਰਨ ਦਾ ਤਾਂ ਕੋਈ ਇਹਦਾ ਕਰੇ ਤਲਵਾਰ ਨਾਲ ਬੱਧ ਕੇ ਕਰੇ ਪਲਾਨਡਰ ਦੀ ਹਾਲਤ ਕਿੱਥੇ ਪਹੁੰਚ ਗਈ ਸਜੇ ਕਦੇ ਤੁਸੀਂ ਜਨ 4 ਸਾਲ ਦਾ ਮੈਂ ਲਗਾਤਾਰ ਬਥੇ ਮਨ ਤੋਂ 2 ਸਾਲ ਤੋਂ ਤਾਂ ਮੈਂ ਬਿਲਕੁਲ ਗੈਨਰਟਿਨ ਮੋਰਮੈਂਟ ਇਸ ਕੰਦੇ ਵਿੱਚ ਕਿਸੇ ਵੀ ਇੱਕ ਗੈਂਗਸਟਰ ਨੂੰ ਪੰਜਾਬ ਚ ਸਜ਼ਾ ਹੋਈ ਦੇਖੀ ਕਿਸੇ ਵੀ ਇੱਕ ਗੈਂਗਸਟਰ ਨੂੰ ਕਿਸੇ ਵੀ ਮਰਜ਼ੀ ਕੇਸ ਦੇ ਵਿੱਚ ਲਾ ਲੋ ਤਾਂ ਇਹਦਾ ਮਤਲਬ ਕਤਲ ਦੀ ਫਰੋਟੀਆਂ ਦੀ ਕਾਨੂੰਨ ਨੂੰ ਹੱਥ ਚ ਲੈਣ ਦੀ ਕੋਗਨਾ ਹੀ ਨਹੀਂ ਹੈ ਇਸੇ ਕਰਕੇ ਲੋਕ ਪੈਸਾ ਖਵਾ ਰਹੇ ਅੰਕਲ ਜੀ ਪਰવાર ਵੱਲੋਂ ਕੀ ਅੱਜ ਅਪੀਲ ਕਰਨ ਜਾਣੇ ਹੋਗੇ ਸਿੱਧੂ ਦੇ ਪ੍ਰਸ਼ੰਸਕਾਂ ਇਹੀ ਫੀਲ ਕਰਨਾ ਵੀ ਅਸੀਂ ਸਰਕਾਰਾਂ ਤੇ ਬਹੁਤੀ ਉਮੀਦ ਨਾ ਲਾ ਕੇ ਅਸੀਂ ਖੁਦ ਆਪ ਖੜੇ ਹੋਈਏ ਅਸੀਂ ਛੋਟੇ ਲੈਵਲ ਤੋਂ ਸਹੀ ਆਪਣੇ ਪਰਿਵਾਰ ਲੈਵਲ ਤੋਂ ਸਹੀ ਅਸੀਂ ਵਾਤਾਵਰਣ ਨੂੰ ਪਾਣੀ ਨੂੰ ਆਰਟੀਟੀ ਜਾਨਾ ਤੇ ਜਿਹੜਾ ਆ ਕੈਂਸਰ ਦੀ ਬਿਹੇਰ ਦੇ ਅਸੀਂ ਕੋਸ਼ਿਸ਼ ਕਰੀਏ ਕੈਂਸਰ ਦੀ ਬਿਮਾਰੀ ਨਹੀਂ ਹੈ ਇਹਦਾ ਕੇਵਲ ਤੇ ਕੇਵਲ ਪਰਹੇਜ ਹੈ ਖਾਣ ਪੀਣ ਦਾ ਪਰਹੇਜ ਹੈ ਇੱਕ ਜ਼ਿੰਦਗੀ ਨੂੰ ਡਿਸਪਲਿਨ ਦੇ ਵਿੱਚ ਰਹਿ ਕੇ ਜਿਉਣੀ ਨਿਕਲ ਆ ਆਪ ਵੀ ਸਿੱਖਿਏ ਤੇ ਆਪਣੇ ਛੋਟੇ ਵੱਡੇ ਨੂੰ ਹੋਰ ਲਈਏ ਠੀਕ ਹਾਕਾ ਜੀ ਕੇਕ ਨੂੰ ਲੈ ਕੇ ਇੱਕ ਅਪੀਲ ਕੀਤੀ ਹੈ ਵੀ ਕੇਕ ਨਹੀਂ ਕੱਟਣੇ ਜਾਂ ਵੱਧ ਨਹੀਂ ਲਿਆਉਣੇ ਤਾਂ ਉਹਦੇ ਬਾਰੇ ਦੱਸਿਓ ਜਰਾ ਕੀ ਕੰਮ ਹੈ ਕਿ ਕੇਕ ਦੀ ਇਹ ਗੱਲ ਸੀ ਵੀ ਕੇਕ ਕਈ ਵਾਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ 500 700 ਕੇਕ ਆ ਜਾਂਦਾ ਹੈ ਤਾਂ ਫਿਰ ਅਸੀਂ ਉਹਨੂੰ ਵੰਡਣ ਵਾਸਤੇ ਜਾਂ ਤਾਂ ਹੁੰ ਜੇ ਕੀ ਕੀ ਵੀ ਚੀਜ਼ੇ ਮਿੱਠਾ ਵੀ ਖਾਣਾ ਕੋਸ਼ਤ ਤੱਕ ਜਾਨੀ ਉਹੀ ਮੈਂ ਗੱਲ ਤੁਹਾਨੂੰ ਕਹਿ ਰਿਹਾ ਮੈਂ ਸਾਨੂੰ ਅਚਾਰ ਵਿਹਾਰ ਖਾਣ ਪੀਣ ਦਾ ਸਿੱਖਣਾ ਪਊਗਾ ਹੁੰ ਜੇ ਮੈਂ ਸਾਰਾ ਦਿਨ 10 ਜਾਂ 50 ਜਵਾਕਾਂ ਨੂੰ ਕੀ ਕੀ ਖਵਾਈਏ ਨੇ ਸ਼ਾਮ ਤੱਕ ਫਿਰ ਉਹ ਬਿਮਾਰ ਹੀ ਹੋਣਗੇ ਨੰਬਰ 2 ਤੇ ਤੋਂ ਇੱਕ ਪੈਸੇ ਦੀ ਵੇਸਟੇਜ ਹੈ ਮੈਂ ਇਹ ਕਹਿੰਦਾ ਸੀ ਵੀ ਕਿਉਂ ਨਾ ਜੇ ਤੁਸੀਂ 100 ਜਾਂ 200 ਰੁਪਏ ਹੀ ਖਰਚਣਾ ਹੈ ਤੋ ਨਾ ਕੋਈ ਤੁਸੀਂ ਇੱਕ ਚੱਪਲਾਂ ਦਾ ਜੋੜਾ ਲੈ ਲਓ ਕਿਉਂ ਨਾ ਤੁਸੀਂ ਕੋਈ ਬੂਟਾ ਦਾ ਜੋੜਾ ਲੈ ਲਓ ਆਪਾਂ ਪ੍ਰਾਇਮਰੀ ਸਕੂਲ ਦੇ ਜਿਹੜੇ ਲੋੜਵੰਦ ਬੱਚੇ ਆ ਉਹਨਾਂ ਤੱਕ ਪਹੁੰਚਦੇ ਕਰਤੀਏ ਜੇ ਤੁਸੀਂ ਜੁੜੀ ਸਮਝਦੇ ਤਾਂ ਪਹਿਲੀ ਗੱਲ ਤਾਂ ਤੁਸੀਂ ਆਓ ਆਪਾਂ ਇੱਥੇ ਆ ਕੇ ਕੋਈ ਕੈਂਪ ਲਾਵਾਂਗੇ ਅਗਲੇ ਸਾਲ ਨੂੰ ਆਪਾਂ ਹੋ ਸਕਦਾ ਕੋਈ ਹੋਰ ਪ੍ਰੋਗਰਾਮ ਵੀ ਸਫਾਸੇ ਦਾ ਨਿਕਾਣਗੇ ਤਾਂ ਆਪਾਂ ਉਹ ਹੀ ਉਹਦੇ ਵਿੱਚ ਯੋਗਦਾਨ ਪਾ ਦਈਏ ਜਿਹੜਾ ਪੈਸਾ ਉਹ ਵੇਸਟ ਨਾ ਜਾਵੇ ਮੇਰਾ ਕੇਕ ਰੋਕਣ ਦਾ ਬਦਲੇ ਇਹ ਸੀਗਾ ਕਿਉਂਕਿ ਕੇਕ ਹਜ਼ਾਰਾਂ ਦੀ ਗਿਣਤੀ 'ਚ ਹੋ ਜਾਂਦੇ ਆ ਤਾਂ ਫਿਰ ਇੰਨਿਆਂ ਨੂੰ ਕੱਟਣਾ ਇੰਨਾਂ ਨੂੰ ਕਮਾਉਣੀ ਪਹਿਣਗੇ ਕਿਸੇ ਨੂੰ ਫਿਰ ਮੈਂ ਕਿਦਾਂ ਕਰਕੇ ਤਾਂ ਕਰਕੇ ਉਹ ਇੱਕ ਵੇਸਟੇਜ ਆ ਗਈ। ਅੱਗੇ ਜੀ ਸਟੈਚੂ ਲਾਉਣੇ ਸੀਗੇ ਸਿੱਧੂ ਦਾ ਸਟੈਚੂ ਆਇਆ ਪਿਆ ਇੱਕ। ਕਦੋਂ ਲਾਉਣੇ ਆ ਉਹ ਕੀ ਕੀਤਾ ਤੇ ਮੈਂ ਪਿਆਰ ਨੇ ਤੇ ਫੁਗਰੇ ਲੇਤਾ ਉੱਤੇ ਲੱਗ ਗਈ ਹੈ ਨਾ। ਅ ਥੱਲੇ ਦੇ ਉੱਤੇ ਹੁਣ ਅਸੀਂ ਉਹਨੂੰ ਪਾਣੀ ਦੇ بارش ਨੂੰ ਡੀਕ ਰਿਆ ਸੀ ਕਿ ਉਹ ਇੱਕ ਵਾਰ ਪਾਣੀ ਨਾਲ ਭਰ ਜਾਵੇ ਨਾ ਉਹਦੀ ਮਿੱਟੀ ਬੈਠ ਜਾਵੇ। ਹੁਣ ਆਪਾਂ ਜਿਹੜਾ ਲੈਂਡਸਕੇਪਿੰਗ ਕਰਵਾ ਕੇ ਉਹਦੇ ਘਾਹ ਲਾ ਕੇ ਪਾਰਕ ਦਾ ਜਿਹੜਾ ਆਪਣੇ ਕੋਲ ਡੀ ਚ ਨਕਸ਼ਾ ਉਹ ਆ ਚੁੱਕਾ ਹੈ। ਉਹ ਬਣਾ ਕੇ ਫਿਰ ਉਹਦਾ ਇੱਕ ਮਾਰਬਲ ਇਹੜਾ ਬਲੈਕ ਲੱਗ ਕੇ ਥੋੜਾ ਜਿਆਦਾ ਬੰਦਾ ਹੁੰਦਾ ਪੰਜ ਫੁੱਟ ਦਾ ਉਹਦੇ ਉੱਪਰ ਉਹਨੂੰ ਆਪਾਂ ਮਹੀਨੇ ਵੀਦਾਂ ਚ ਕਰਦੇ ਆਂ ਅਸੀਂ ਕਿ ਲੱਗੇ ਹੋਇਆ ਤਾਂ ਉਹ ਤਾਂ ਦੂਸਰੀ ਜਗ੍ਹਾ ਹੈਗੀ ਹੈ ਜਵਾਰ ਕੈਂਡ ਕੁਝ ਜਵਾਰ ਕਿਆਂ ਦਾ ਵੀ ਉੱਥੇ ਸੀ ਕੋਈ ਜਗ੍ਹਾ ਦਾ ਦੇਖ ਰਹੇ ਆਂ ਅਸੀਂ ਪਾਸੇ ਕਿ ਆਪਾਂ ਨੂੰ ਜੋ ਕਨਾਲ ਇੱਕ ਕਨਾਲ ਜੇ ਉੱਥੇ ਜਿਹੜਾ ਬਣ ਚੰਦੀ ਆ ਤਾਂ ਆਪਾਂ ਦੂਜੇ ਨੂੰ ਵੀ ਉੱਥੇ ਲਾ ਦੇਣਾ ਅਗਲੀ ਬਰਸੀ ਤੋਂ ਪਹਿਲਾਂ ਪਹਿਲਾਂ ਆਪਾਂ ਦੋਨਾਂ ਨੂੰ ਛੱਡ ਦਿੱਤਾ ਅੰਕਲ ਜੀ ਪ੍ਰਕਾਸ਼ ਕਨੋ ਮੀ ਸੀ ਸੀ ਸਿੱਧੂ ਦਾ ਗਾਣਾ ਜਿਹੜਾ ਆਊਗਾ ਜਨਮ ਦਿਨ ਤੇ ਤੱਕੀ ਕਦੋਂ ਜਿਹੜਾ ਅਗਲਾ ਗਾਣਾ ਰਿਲੀਜ਼ ਹੋ ਸਕਦਾ ਅਸੀਂ ਗਾਣਾ ਜਨਮ ਦਿਨ ਤੇ ਛੱਡਣਾ ਸੀ ਪਰੰਤੂ ਸਿੱਧੂ ਦੇ ਨਾਲ ਲੱਖ ਜਿਹੜੀ ਸਹਿਗਾਇਕ ਆਪਣੀ ਤੇ ਆ ਕੇ ਗਈ ਸੀ ਸਟੈਪਲੈਂਡ ਸਟੈਪਲੈਂਡ ਤਾਂ ਸਟੈਪਿੰਗ ਵੀ ਇੱਕ EP ਆ ਰਹੀ ਹੈ ਉਹਦੇ ਤੇ ਸਿੱਧੂ ਦਾ ਗਾਣਾ ਤਾਂ ਜੇ ਹੁਣ ਅਸੀਂ ਅੱਜ ਛੱਡ ਤਾਂ ਗੁਰੂ ਨੇ EPO ਨੇ ਡੇਟਾ ਦੇ ਦਿੱਤੀ ਹੈ ਉਹ ਐਸ ਵੀ ਨਹੀਂ ਆਉਣਾ ਉਹ ਪਹਿਲਾ ਉਹ ਜਲੈਲਨਦੋ ਉਸ ਤੋਂ ਬਾਅਦ ਜਿੰਨੀ ਟਾਈਮ ਲੱਗਦਾ ਉਹਦੇ ਵਿੱਚ ਫਿਰ ਅਗਲਾ ਸਟੀਲ ਬੈਂਗਲ ਦਾ ਜਾਣਾ ਤਿਆਰ ਹੈ ਤਾਂ ਜਿਹੜੇ ਉਹਦੇ ਨਾਲ ਕਲਾਬ ਕੀਤੀ ਹੋਈਆਂ ਬਾਕੀ ਆਰਟਿਸਟਾਂ ਦੇ ਨਾਲ ਯੂਕੇ ਦੇ ਨਾਲ ਪਹਿਲਾਂ ਉਹਨਾਂ ਨੂੰ ਨਿਕਲ ਲੈਂਦੀ ਹੈ ਤੇ ਫਿਰ ਆਪਾਂ ਦੇਖ ਲਾਂਗੇ ਨਵੇਂ ਸਾਲ ਦੀ ਫਿਲਮਾਂ ਕਿ ਆਪਣੀ ਕੋਲ ਤਿਆਰ ਹੁੰਦਾ ਹੈ ਕਿ ਆਪਾਂ ਜਦੋਂ ਗੈਪ ਫੈਲਕੋ ਦੀ